Punjab ਦੇ ਵਿੱਚ ਕੋਈ Exclusive Vote Bank ਨਹੀਂ ਧਰਮ ਦੇ ਆਧਾਰ ਤੇ ਜਾਂ ਕਾਸਟ ਦੇ ਆਧਾਰ ਤੇ। ਤੇ ਪੰਜਾਬ ਫਿਰ ਅਲੱਗ ਖੜਾ ਹੋ ਗਿਆ।
ਹੂੰ, Punjab ਬਿਲਕੁਲ ਅਲੱਗ।
ਅੱਛਾ, ਔਰ ਪਰ ਫਿਰ ਦੇਖੋ ਦੋ ਹਜ਼ਾਰ ਉੱਨੀ ਆਂਦੇ ਆਂਦੇ ਇਹਨਾਂ ਦਾ ਵੋਟ ਸ਼ੇਅਰ ਸੱਤ ਪਰਸੈਂਟ ਰਹਿ ਜਾਂਦਾ, ਸੀਟ ਇੱਕੋ ਹੀ ਜਿੱਤਦੇ ਨੇ ਆਮ ਆਦਮੀ ਪਾਰਟੀ ਵਾਲੇ।
ਹਾਂ ਹਾਂ ਵਧੀਆ।
ਤੇ ਉਸ ਤੋਂ ਬਾਅਦ ਜਦੋਂ ਅਸੈਂਬਲੀ ਇਲੈਕਸ਼ਨ ਹੁੰਦੀ ਹੈ ਤੇ ਉਦੋਂ ਲੈਂਡਸਲਾਈਡ ਵਿਕਟਰੀ, ਬਾਨਵੇਂ ਸੀਟਾਂ।
ਨਹੀਂ, Punjab ਦੋ ਹਜ਼ਾਰ ਉੱਨੀ 'ਚ ਵੀ ਵੱਖਰਾ ਸੀ Punjab.
Punjab Punjab 'ਚ ਪਾਰਟੀਆਂ ਦਾ ਆਪਸ 'ਚ ਮਿਲ ਕੇ ਇਲੈਕਸ਼ਨ ਲੜਨਾ ਇਤਿਹਾਸ। ਬੀਜੇਪੀ ਨੂੰ ਕਦੀ ਵੀ ਦਸ ਪਰਸੈਂਟ ਤੋਂ ਵੱਧ ਵੋਟ ਸ਼ੇਅਰ ਨਹੀਂ ਮਿਲਿਆ,
ਨਹੀਂ ਮਿਲਿਆ। ਹੂੰ,
ਚਾਹੇ ਉਹ ਇਕੱਲੇ ਲੜੇ ਨੇ ਤੇ ਚਾਹੇ ਉਹ ਅਕਾਲੀ ਦਲ ਨਾਲ ਮਿਲ ਕੇ ਲੜੇ।
ਇੱਥੇ ਲੱਗਦਾ।
ਇੱਥੇ ਲੱਗਦੇ ਨੇ ਵੀ ਜਲੇਬੀ ਖਾਂਦੇ ਹੋਏ ਤੁਸੀਂ ਬਾਦਲ ਸਾਹਿਬ ਨੂੰ ਸੁਣ ਲਓ ਤੇ ਸਮੋਸੇ ਖਾਂਦੇ ਹੋਏ ਸਿਮਰਨਜੀਤ ਸਿੰਘ ਮਾਨ ਨੂੰ ਸੁਣ ਲਓ ਤੇ ਅਮਰਿੰਦਰ ਸਿੰਘ ਜੀ ਨੂੰ ਬਰਫੀ ਖਾਂਦੇ ਸੁਣ ਲਓ। ਮਤਲਬ ਕਿ ਸੀਬੀਆਈ ਦਾ ਜਾਂ ਈਡੀ ਦਾ ਇਸਤੇਮਾਲ ਨੈਸ਼ਨਲ ਲੈਵਲ ਤੇ ਤਾਂ ਇਫੈਕਟਿਵਲੀ ਹੋ ਸਕਦਾ, Punjab 'ਚ ਉਹ ਵੀ ਇਫੈਕਟਿਵਲੀ ਨਹੀਂ ਹੁੰਦਾ। ਜਿਹੜੀ ਕਾਂਗਰਸ ਪਾਰਟੀ ਹੈ, ਮੈਂ ਸਮਝਦਾ ਕਿ ਜਿਹੜਾ ਉਹਨਾਂ ਨੇ ਸਟੈਂਡ ਲਿਆ Punjab ਦੀ ਕਾਂਗਰਸ ਪਾਰਟੀ ਨੇ ਹਾਈ ਕਮਾਂਡ ਤੋਂ ਅਲੱਗ ਹਟ ਕੇ, ਇਹ ਕਾਫੀ ਉਹ ਫਾਇਦੇਮੰਦ ਉਹਨਾਂ ਨੂੰ ਹੋਏਗਾ।
ਹੂੰ ਹੂੰ
ਕਾਂਗਰਸ ਦੀ ਰੀਜੂਵਨੇਸ਼ਨ ਹੈ, ਕਾਂਗਰਸ ਦੀ ਕੰਟੀਨਿਊਟੀ ਹੈ ਦੇਸ਼ ਦੀ ਰਾਜਨੀਤੀ 'ਚ, ਉਹ Punjab ਹੀ ਰਸਤਾ ਦਿਖਾਏਗਾ। ਜਿਹੜਾ ਅਕਾਲੀ ਦਲ ਤੇ ਬੀਜੇਪੀ ਦਾ ਆਪਸ 'ਚ ਅਲਾਇੰਸ ਨਾ ਹੋਣਾ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਇਲੈਕਸ਼ਨ ਤੋਂ ਬਾਅਦ ਹੀ ਹੋਏਗਾ।
ਵੀ ਸਾਡਾ ਸਟੈਂਡ ਸੀ ਜੀ, ਅਸੀਂ ਤਾਂ ਬਚ ਗਏ, ਜੇ ਸਮਝੌਤਾ ਕਰ ਲੈਂਦੇ ਸਾਡੇ ਸਾਡੇ ਵਿਰੋਧ ਵੀ ਉਸੇ ਤਰ੍ਹਾਂ ਦਾ ਹੋਣਾ ਸੀ।
ਉਹ ਉਹਨਾਂ ਦੇ ਇਹ ਸੀ ਵੀ ਜੇ ਤਾਂ ਕੰਡੀਸ਼ਨਾਂ ਤੁਸੀਂ ਸਾਡੀਆਂ ਗਰੰਟੀ ਦਿੰਦੇ ਹੋ, ਮੰਨ ਲੈਂਦੇ ਹੋ, ਤੇ ਫਿਰ ਤਾਂ ਅਲਾਇੰਸ ਕਰਦੇ ਆ। ਜੇ ਮੰਨ ਲਿਆ ਹਾਰਦੇ ਵੀ ਨੇ, ਐਟਲੀਸਟ ਡਿਗਨਿਟੀ ਤਾਂ ਰਹਿ ਗਈ,
ਠੀਕ ਹੈ, ਉਹ ਕਹਿੰਦੇ ਵੀ ਸਮਝੌਤਾ ਤਾਂ ਨਹੀਂ ਨਾ ਕੀਤਾ।
ਉਹ ਸਮਝੌਤਾ ਨਹੀਂ ਕੀਤਾ।
ਵੀ ਅਕਾਲੀ ਦਲ ਤੇ ਤਾਂ ਮਤਲਬ ਦੋਸ਼ ਹੀ ਇਹ ਲੱਗ ਰਿਹਾ ਹੈ ਕਿ ਉਹ ਆਪਣਾ ਰੀਜਨਲ ਕਰੈਕਟਰ ਛੱਡ ਗਏ ਨੇ।
ਜਿਹੜੀਆਂ ਪਾਰਟੀਆਂ ਨੇ ਆਪਣੇ ਰੀਜਨਲ ਏਜੰਡੇ ਨੂੰ ਅੱਗੇ ਰੱਖਿਆ ਔਰ ਅੱਗੇ ਰੱਖਣ ਦੇ ਬਾਅਦ ਫਿਰ ਅਲਾਇੰਸਿਸ ਕੀਤੀਆਂ, ਉਹ ਤਾਂ ਕਾਮਯਾਬ ਹੋਈਆਂ।
ਹੂੰ
ਉਹ ਕਹਿੰਦੇ ਜੀ ਸਿਧਾਂਤ ਤਾਂ ਇੱਕੋ ਹੀ ਹੈ, ਹੁਣ ਜਿੱਤਣਾ।
ਜਿੱਤਣਾ। ਇੱਕ ਕੈਂਡੀਡੇਟ ਦੀ ਵਾਈਫ ਜਿਹੜੀ ਹੈ ਉਹ ਕੰਪੇਨ ਕਰਦੀ ਕਰਦੀ ਉਹ ਪੁਰਾਣੀ ਪਾਰਟੀ ਦੇ ਨਾਲ ਲਈ ਜਾਂਦੀ ਸੀ, ਉਹਨੂੰ ਯਾਦ ਹੀ ਨਹੀਂ ਰਿਹਾ ਵੀ ਅਸੀਂ ਦੂਜੀ ਪਾਰਟੀ 'ਚ ਆ ਗਏ।
ਕੁਝ ਵੀ ਸਟੈਂਡ ਪ੍ਰਿੰਸੀਪਲ ਤੇ ਲੈਣਾ ਲੌਂਗ ਟਰਮ ਦੇ ਤਾਂ ਫਾਇਦਾ ਹੀ ਹੋਏਗਾ। Punjab ਦੇ ਵਿੱਚ ਹਰ ਇਲੈਕਸ਼ਨ 'ਚ ਕੋਈ ਨਾ ਕੋਈ ਇੱਕ ਗਰੁੱਪ ਖੜਾ ਹੋਇਆ ਜਿਹਨੇ ਕਿਹਾ ਵੀ ਅਸੀਂ ਰੀਅਲ ਆਲਟਰਨੇਟਿਵ ਹਾਂ। ਮੈਂ ਜਿਹੜਾ ਤੁਹਾਨੂੰ ਦੱਸਿਆ ਵੀ ਜਿਹੜਾ ਹਿੰਦੂ ਭਾਈਚਾਰਾ ਹੈ, ਉਹਦਾ ਵੀ ਤੁਸੀਂ ਦੇਖ ਲਓ ਕਿ ਉਹ ਵੀ ਜਾ ਕੇ ਬੀਜੇਪੀ ਦਾ Exclusive Vote Bank ਨਹੀਂ ਬਣਿਆ।
ਨਹੀਂ ਨਹੀਂ, ਇੱਕ ਤਾਂ ਇਸ ਵਾਰ ਸਰਕਾਰ ਸੀਗੀ ਆਮ ਆਦਮੀ ਪਾਰਟੀ ਦੀ, ਪਹਿਲੀ ਵਾਰੀ ਸਰਕਾਰ ਬਣੀ ਸੀ, ਬੜੀ ਵੱਡੀ ਮੈਜੋਰਟੀ ਲੈ ਕੇ ਬਣੀ ਸੀ। ਇੱਕ ਤਾਂ ਇਹ ਹੈਗਾ ਨਵਾਂ ਮਤਲਬ ਇਹਦੇ 'ਚ। ਦੂਸਰਾ ਬੀਜੇਪੀ ਇਕੱਲੀ ਜਿਹੜੀ ਹੈ ਉਹ ਪਹਿਲੀ ਵਾਰ ਮੈਦਾਨ 'ਚ ਆਈ ਹੈ।
अगर हम राम जन्मभूमि का मुद्दा है तो हिंदू क्यों नहीं वोट डालेगा, सब जगह डाल रहा है।
ਹੂੰ
ਦੇਖੋ ਬੜੀ ਅੱਛੀ ਸੋਚ ਹੈ। ਤੇ ਹੁਣ ਇਹਦੇ ਨਾਲ ਤੁਸੀਂ ਚਾਹੁੰਦੇ ਹੋ ਵੀ, ਸੋਚਦੇ ਹੋ ਵੀ ਤੁਸੀਂ Punjab 'ਚ ਇਲੈਕਸ਼ਨ ਜਿੱਤ ਜਾਓਗੇ।
ਮੈਨੂੰ ਯਾਦ ਹੈ, ਉਸ ਵੇਲੇ ਜਿਹੜੀ ਸਾਰੀ ਅਲਾਇੰਸ ਕਾਂਗਰਸ ਪਾਰਟੀ ਨੇ ਸਪੋਰਟ ਕੀਤੀ ਭਿੰਡਰਾਂਵਾਲਾ ਨੂੰ, ਕਿਉਂਕਿ ਉਹ ਸਿਸਟਮ ਨੂੰ ਥ੍ਰੈਟ ਸੀ, ਪਰ ਮੇਨ ਕੁਰਸੀ ਨੂੰ ਥ੍ਰੈਟ ਅਕਾਲੀ ਦਲ ਸੀ, ਉਹਨਾਂ ਨੂੰ ਜੇਲ੍ਹ 'ਚ ਪਾਈ ਰੱਖਿਆ।
ਜਿਹੜੇ ਗਰੰਟੀਆਂ ਦਾ ਕਲਚਰ ਹੈ, ਇਹ ਇਹ ਕਿੱਥੇ ਲੈ ਕੇ ਜਾਏਗਾ?
ਕਲਚਰ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ, ਉਹਨਾਂ ਨੂੰ ਹੁਣ ਬੀਜੇਪੀ ਦੇ ਉਹ ਵਾਅਦੇ ਜਿਹੜੇ ਉਹਨਾਂ ਨਾਲ ਵੀ ਕੰਪੀਟ ਕਰਨਾ ਪੈਂਦਾ। ਬੀਜੇਪੀ ਹੈ, ਇਹਨੂੰ ਵੀ ਰਾਈਟ ਬੇਸਡ ਗਵਰਨੈਂਸ ਵੱਲ ਹੀ ਜਾਣਾ ਚਾਹੀਦਾ ਔਰ ਆਮ ਆਦਮੀ ਪਾਰਟੀ ਤੋਂ ਲੈਸਨ ਘੱਟ ਲੈਣ ਤੇ ਚੰਗੀ ਗੱਲ ਹੈ।
ਦੇਖੋ, ਆਮ ਆਦਮੀ ਪਾਰਟੀ, ਭਗਵੰਤ ਮਾਨ ਇਹ ਅਟੈਕ ਵੀ ਕਰ ਰਹੇ ਨੇ ਇਸ ਗੱਲ ਵੀ ਸਾਨੂੰ ਸਾਰੀਆਂ ਪਾਵਰ ਲੈ ਲਈਆਂ ਸਾਰੀਆਂ ਉਹਨਾਂ ਨੇ, ਇਹ ਇਹ ਹੈਗਾ ਮੁੱਦਾ ਬਣਾਇਆ।